ਆਓ ਸਭ ਸੰਗਤ ਜੀ, ਸਾਰੇ ਹੀ ਪ੍ਰੇਮੀ ਆਪਣੇ ਮੁਖ ਤੋਂ ਗੁਰੂ Baba ਜੀ ਦੀ ਫਤਿਹ ਬੁਲਾਈ ਹੋਈ ਹੈ ਨਾ ਜਿਹੜੀ, ਉਹ ਬੋਲਣੀ ਆ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵੀ ਵਾਹਿਗੁਰੂ ਦਾ ਔਰ ਫਤਿਹ ਵੀ ਵਾਹਿਗੁਰੂ ਦੀ ਹੈ। ਤੇ ਨਾਲ ਹੁਣ ਬੋਲੋ ਜੀ ਸਤਨਾਮ ਸ੍ਰੀ ਵਾਹਿਗੁਰੂ। ਜਪ ਮਨ ਸਦਾ ਸਤਨਾਮ ਸਤਨਾਮ। ਇੱਕ ਧਾਰਨਾ ਪੜ੍ਹਨੀ ਹੈ ਗੁਰੂ ਮਹਾਰਾਜ ਆਪਣੇ ਸਤਿਗੁਰੂ ਧੰਨ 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 Sahib ਸ੍ਰੀ ਗੁਰੂ ਗ੍ਰੰਥ Sahib ਜੀ ਮਹਾਰਾਜ, ਉਹਨਾਂ ਵਾਸਤੇ। ਦੂਜੀ ਆਪਣੇ ਗੁਰੂ ਮਹਾਰਾਜ ਜੀ ਦੀ, ਗੁਰੂ ਮਹਾਰਾਜ ਸਤਿਗੁਰੂ ਮਹਾਰਾਜ ਜੀ ਦੇ ਵਰਸਾਏ ਹੋਏ ਆਪਣੇ ਗੁਰੂ ਮਹਾਰਾਜ ਜੀ ਧੰਨ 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 Sant ਸੁਆਮੀ Sant Narayan Singh Ji Moni, ਉਹਨਾਂ ਦੀ ਧਾਰਨਾ। ਬਾਕੀ ਦੋ ਹੋਰ ਧਾਰਨਾ ਨੇ, ਚਾਰ ਨੇ ਬਸ, ਚਾਰ ਧਾਰਨਾ ਦੇਖ ਲਓ ਵੀ ਦਸ ਮਿੰਟ ਵਿੱਚ ਹੋ ਜਾਣਗੀਆਂ। ਇਹ ਧਾਰਨਾ ਸੰਗਤੇ ਉਹ ਨੇ ਜਿਹੜੀਆਂ ਆਪਣੇ ਗੁਰੂ ਮਹਾਰਾਜ ਜੀ ਨੇ, ਸੰਤਾਂ ਨੇ, ਸੁਆਮੀ ਜੀ ਨੇ ਆਪਣੇ ਮੁਖਾਰਬਿੰਦ ਤੋਂ ਬੋਲੀਆਂ ਹੋਈਆਂ ਨੇ। ਤਾਂ ਆਗਿਆ ਲੈ ਕੇ ਹਰ ਇੱਕ ਕੰਮ ਜੋ ਕਰਦੇ ਸੀ Sant ਸੁਆਮੀ Narayan Singh Ji Moni, ਧੰਨ ਧੰਨ Sant ਸੁਆਮੀ ਨਮੋਨਾਥ ਜੀ ਮਹਾਰਾਜ, ਉਹਨਾਂ ਤੋਂ ਬਚਨ ਲੈ ਕੇ, ਹੁਕਮ ਲੈ ਕੇ ਫੇਰ ਕਰਦੇ ਹੁੰਦੇ ਤੇ ਆਗਿਆ ਲੈ ਕੇ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਆਗਿਆ ਸਮ ਨਹੀਂ Sahib ਸੇਵਾ। ਜਿਹੜਾ ਧੀ ਪੁੱਤ ਆਪਣੇ ਮਾਤਾ ਪਿਤਾ ਦੀ, ਜਿਹੜਾ ਸੇਵਕ ਆਪਣੇ ਗੁਰੂ ਜੀ ਦੀ ਆਗਿਆ ਦੇ ਵਿੱਚ ਰਹਿੰਦਾ ਹੈ, ਐਦੋਂ ਵੱਡੀ ਕੋਈ ਸੇਵਾ ਹੈ ਹੀ ਨਹੀਂ। ਇਸ ਕਰਕੇ ਆਓ ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਮਾਈ ਭਾਈ ਆਪੋ ਆਪਣੀਆਂ ਰਸਨਾਂ ਦੇ ਨਾਲ ਗੁਰ ਸ਼ਬਦ ਵਿੱਚ ਬੋਲ ਕੇ ਹਾਜ਼ਰੀਆਂ ਲਵਾਉਣੀਆਂ ਨੇ। ਸਭ ਨੇ ਬੋਲਣਾ, ਤਿੰਨ ਹਿੱਸਿਆਂ ਦੇ ਵਿੱਚ Kirtan ਕਰਕੇ, ਤਿੰਨ ਹਿੱਸਿਆਂ ਦੇ ਵਿੱਚ Kirtan Kirtan ਕਰਨਾ ਆਪਣੇ ਵੱਡਿਆਂ ਨੇ ਆਪਾਂ ਨੂੰ ਸਿਖਾਇਆ ਹੈ ਵੀ ਕੋਈ ਰਸਨਾ ਵਾਂਝੀ ਨਾ ਰਹੇ। ਆਹ ਸਪੀਕਰ ਵੀ ਤਾਂ ਹੀ ਲਾਇਆ ਜਾਂਦਾ ਹੈ ਕਿ ਜਿੱਥੇ ਆਵਾਜ਼ ਜਾਵੇ ਗੁਰੂ Baba ਜੀ ਦੇ ਜਿਹੜੇ ਵਚਨ ਨੇ ਸੱਚੇ ਸੁੱਚੇ, ਉਹਦਾ ਉੱਥੇ ਹੀ ਕਲਿਆਣ ਹੋਵੇ। ਤਾਂ ਕਰਕੇ ਪਹਿਲੇ ਦਾਸ ਬੋਲੇਗਾ, ਦੂਸਰੇ ਹਿੱਸੇ ਵਿੱਚ ਸਾਰੇ ਭਾਈ, ਤੀਸਰਾ ਹਿੱਸਾ ਬੀਬੀਆਂ ਨੂੰ ਦਿੱਤਾ ਜਾਂਦਾ ਹੈ। ਸਭ ਨੇ ਆਪੋ ਆਪਣੀ ਬਾਰੀ ਦੇ ਵਿੱਚ ਬੋਲ ਕੇ ਆਪੋ ਆਪਣੇ ਸਵਾਸਾਂ ਨੂੰ, ਆਪਣੇ ਸਮੇਂ ਨੂੰ ਔਰ ਆਪਣੇ ਜੀਵਨ ਨੂੰ ਸਫਲਾ ਬਣਾ ਲੈਣਾ ਭਾਈ।
ਵਾਹਿਗੁਰੂ ਜੀ। ਸਤਨਾਮ ਸ੍ਰੀ ਵਾਹਿਗੁਰੂ Sahib ਜੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਜਾਵਾਂ ਬਲਿਹਾਰ ਜੀ ਮੈਂ ਆਪਣੇ ਗੁਰਾਂ ਤੋਂ, ਜਾਵਾਂ ਬਲਿਹਾਰ ਜੀ ਮੈਂ ਆਪਣੇ ਗੁਰਾਂ ਤੋਂ। ਹਾਂਜੀ, ਜਾਵਾਂ ਬਲਿਹਾਰ ਜੀ ਮੈਂ ਆਪਣੇ ਗੁਰਾਂ ਤੋਂ, ਜਾਵਾਂ ਬਲਿਹਾਰ ਜੀ ਮੈਂ ਆਪਣੇ ਗੁਰਾਂ ਤੋਂ। ਹਾਂਜੀ, ਆਪਣੇ ਗੁਰਾਂ ਤੋਂ, ਆਪਣੇ ਆਪਣੇ ਗੁਰਾਂ ਤੋਂ ਜੀ ਮੈਂ ਆਪਣੇ ਗੁਰਾਂ ਤੋਂ, ਆਪਣੇ ਗੁਰਾਂ ਤੋਂ, ਆਪਣੇ ਗੁਰਾਂ ਤੋਂ, ਆਪਣੇ ਗੁਰਾਂ ਤੋਂ, ਆਪਣੇ ਆਪਣੇ ਗੁਰਾਂ ਤੋਂ ਜੀ ਮੈਂ ਆਪਣੇ ਗੁਰਾਂ ਤੋਂ।
ਜਾਵਾਂ ਬਲਿਹਾਰ ਜੀ ਮੈਂ ਆਪਣੇ ਗੁਰਾਂ ਤੋਂ, ਜਾਵਾਂ ਬਲਿਹਾਰ ਜੀ ਮੈਂ ਆਪਣੇ ਗੁਰਾਂ ਤੋਂ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਜੇ ਸੌ ਚੰਦਾ ਉਗਵਹਿ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਹਾਂਜੀ, ਹਣਾ ਦੂਜੀ ਧਾਰਨਾ ਆਪਣੇ ਸੁਆਮੀ ਆਪਣੇ ਗੁਰੂਆਂ ਦੀ। ਕੀ ਕਹਿੰਦੇ ਸੀ? Sant ਬਣਾ ਲੈ ਗਹਿਣਾ ਓਏ ਮਨ, Sant ਬਣਾ ਲੈ ਗਹਿਣਾ, Sant ਬਣਾ ਲੈ ਗਹਿਣਾ ਓਏ ਮਨ, Sant ਬਣਾ ਲੈ ਗਹਿਣਾ। ਹਾਂਜੀ, Sant ਬਣਾ ਲੈ ਗਹਿਣਾ, Sant ਬਣਾ ਲੈ, Sant ਬਣਾ ਲੈ ਗਹਿਣਾ ਓਏ ਮਨ, Sant ਬਣਾ ਲੈ ਗਹਿਣਾ।
ਸੰਤ ਬਣਾ ਲੈ ਗਹਿਣਾ ਓਏ ਮਨ, ਸੰਤ ਬਣਾ ਲੈ ਗਹਿਣਾ, ਸੰਤ ਬਣਾ ਲੈ ਗਹਿਣਾ ਓਏ, ਬਣਾ ਲੈ ਗਹਿਣਾ ਓਏ ਮਨ।
ਇਹ ਦਰਗਾਹ ਵਿੱਚ ਆ ਜੂਗਾ, ਕੰਮ ਦਰਗਾਹ ਵਿੱਚ, ਕੰਮ ਦਰਗਾਹ ਵਿੱਚ ਆ ਜੂਗਾ, ਕੰਮ ਦਰਗਾਹ ਵਿੱਚ ਆ ਜੂਗਾ।
ਕੰਮ ਦਰਗਾਹ ਵਿੱਚ ਆ ਜੂਗਾ, ਕੰਮ ਦਰਗਾਹ ਵਿੱਚ ਆ ਜੂਗਾ, ਕੰਮ ਦਰਗਾਹ ਵਿੱਚ ਆ ਜੂਗਾ।
ਏ ਕੰਮ ਦਰਗਾਹ ਵਿੱਚ ਆ ਜੂਗਾ, ਕੰਮ ਦਰਗਾਹ ਵਿੱਚ, ਕੰਮ ਦਰਗਾਹ ਵਿੱਚ ਆ ਜੂਗਾ, ਕੰਮ ਦਰਗਾਹ ਵਿੱਚ ਆ ਜੂਗਾ।
ਕੰਮ ਦਰਗਾਹ ਵਿੱਚ ਆ ਜੂਗਾ, ਕੰਮ ਦਰਗਾਹ ਵਿੱਚ ਆ ਜੂਗਾ, ਕੰਮ ਦਰਗਾਹ ਵਿੱਚ ਆ ਜੂਗਾ।
Sant ਬਣਾ ਲੈ ਗਹਿਣਾ ਓਏ ਮਨ ਕੰਮ ਦਰਗਾਹ ਵਿੱਚ, Sant ਬਣਾ ਲੈ ਗਹਿਣਾ ਓਏ ਮਨ ਕੰਮ ਦਰਗਾਹ ਵਿੱਚ ਆ ਜੂਗਾ।
Sant ਬਣਾ ਲੈ ਗਹਿਣਾ ਓਏ ਮਨ ਦਰਗਾਹ ਵਿੱਚ ਆ ਜੂਗਾ, Sant ਬਣਾ ਲੈ ਗਹਿਣਾ ਓਏ ਬਣਾ ਲੈ ਗਹਿਣਾ ਓਏ
ਹਾਂਜੀ, ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਨਾ, Sant ਹਮਾਰੀ ਓਟ ਸਟਾਣੀ, Sant ਹਮਾਰਾ ਗਹਿਣਾ।
ਸਰਨਾ, ਗਹਿਣਾ,
ਹਮ ਸੰਤਨ ਸਿਉ ਬਣ ਆਈ, ਪੂਰਬ ਲਿਖਿਆ ਪਾਈ, ਇਹੋ ਮਨ ਤੇਰਾ ਭਾਈ ਰਹਾਉ। ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਵਿਵਹਾਰਾ, ਸੰਤਨ ਸਿਉ ਹਮ ਲਾਹਾ ਖਾਟਿਆ, ਹਰ ਭਗਤ ਭਰੇ ਭੰਡਾਰਾ। ਸੰਤਨ ਮੋਹ ਕਉ ਪੂੰਜੀ ਸੌਂਪੀ, ਤਉ ਉਤਰਿਆ ਮਨ ਕਾ ਧੋਖਾ। ਧਰਮ ਰਾਇ ਅਬ ਕਹਾ ਕਰੈਗੋ, ਜੋ ਫਾਟਿਓ ਸਗਲੋ
ਲੇਖਾ।
ਮਹਾ ਆਨੰਦ ਭੈ ਸੁਖ ਪਾਇਆ, ਸੰਤਨ ਕੈ ਪ੍ਰਸਾਦੇ। ਕਹੋ ਨਾਨਕ ਹਰ ਸਿਉ ਮਨ ਮਾਨਿਆ, ਰੰਗ ਰਤੇ ਬਿਸਮਾਦੇ।
ਤੇ
ਇਉਂ ਆਪਣੇ ਸੁਆਮੀ ਜੀ ਦੇ ਪਾਸ ਇਹ ਗੁਰੂ ਜੀ, ਇਹ ਮਹਾਰਾਜ ਚੋਬਦਾਰਾਂ ਡੇਰਾ Sahib ਦੇ ਵਿੱਚ ਬੈਠੇ ਹੋਏ ਸੀ ਉਦਾਸ। ਸੁਆਮੀ ਜੀ ਤੱਕ ਕੇ ਕਹਿੰਦੇ, ਜਦੋਂ ਨਾਂ ਲੈਂਦੇ ਸੀ ਨਾ ਆਪਣੇ ਸੁਆਮੀ ਜੀ ਇਹਨਾਂ ਸੰਤਾਂ ਦਾ, ਬੜੇ ਪਿਆਰੇ ਲੱਗਦੇ ਸੀ। ਜਦੋਂ ਆਵਾਜ਼ ਮਾਰਨੀ ਨਾ, ਮੈਨੂੰ ਪਤਾ ਮੈਂ ਸੁਣਿਆ ਹੋਇਆ, ਏ ਹਰਦੇਵ ਉੱਥੋਂ ਹੀ ਕਹਿਣਾ ਆਇਆ ਜੀ ਆਇਆ ਮਹਾਰਾਜ, ਬੋਲੇ ਬੋਲੇ ਭਾਜੜਾਂ ਪੈ ਜਾਂਦੀਆਂ ਵੀ ਮਹਾਰਾਜ ਨੇ ਸੱਦਿਆ ਮੈਨੂੰ, ਇੰਨਾ ਮਿੱਠਾ ਮੈਨੂੰ ਕਹਿੰਦੇ ਗਿਆਨੀ Sahib, ਮੈਂ ਕਿਹਾ ਹਾਂਜੀ। ਉੱਧਰ Mohali ਕੰਨੀ ਤਾਂ ਇਹਨਾਂ ਸੰਤਾਂ ਨੂੰ ਪਾਤਸ਼ਾਹੀ ਗਿਣਦੇ ਨੇ। ਸੱਤ ਵਚਨ ਸੱਚੇ ਪਾਤਸ਼ਾਹ, ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਹੋਏ ਨਾ ਜੋਤੀ ਉੱਥੇ ਜੋਤ ਸਮਾਏ ਨੇ ਕਿੱਥੇ, ਜਿੱਥੇ ਸੱਚੇ ਪਾਤਸ਼ਾਹ ਦਾ ਸਾਰਾ ਪਰਿਵਾਰ, ਛੋਟੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ, ਉਹਨਾਂ ਦਾ ਅੰਤਮ ਸੰਸਕਾਰ ਹੋਇਆ ਸੀ। ਉੱਥੇ ਇਹਨਾਂ ਮਹਾਰਾਜ ਨੇ ਜਾ ਕੇ ਆਪਣਾ ਤਨ ਤਿਆਗਿਆ। ਹੋਏ ਨਾ ਪਾਤਸ਼ਾਹੀਆਂ ਦੇ ਵਿੱਚੋਂ।
ਬੋਲੇ ਸੋ ਨਿਹਾਲ।
ਸਵਾਮੀ ਜੀ ਕਹਿੰਦੇ ਹਰਦੇਵ, ਉਹ ਤਾਂ ਐਂ ਬੋਲਦੇ ਸੀ ਕਿ ਵੱਡੇ ਸੀ ਨਾ ਗੁਰੂ ਮਹਾਰਾਜ ਆਪਣੇ, ਕੁਛ ਵੀ ਕਹਿ ਸਕਦੇ ਸੀ। ਕਹਿੰਦੇ ਜੀ ਹਾਂ ਹਾਂ ਜੀ ਮਹਾਰਾਜ। ਉਹ ਸ਼ਬਦ ਕਹਿੰਦੇ ਕਿਵੇਂ ਲਾਏ ਸੀ ਕਿ ਮੈਨੂੰ ਵੀ ਸੁਣਾ ਦੇ। ਆਖੇ ਕਿਹੜੇ ਜੀ? ਉਹ ਜਿਹੜੇ ਸੰਸਕਾਰ ਕਰਕੇ ਆਏ ਸੀ ਉਧਰ। ਕਿੱਥੇ? Sant ਬਾਬਾ ਕਿਰਪਾ Singh ਜੀ ਦੀ ਅੰਤਮ ਯਾਤਰਾ ਦੇ ਸਮੇਂ। ਅੱਛਾ ਅੱਛਾ, ਉਹ ਸ਼ਬਦ। ਹਾਂ ਸੰਗਤੇ, ਮੈਂ ਦਸ ਬਾਰਾਂ ਸਾਲ ਦਾ ਹੋਣਾ, ਮੇਰੀ ਸੱਠਵੇਂ ਸਾਲ ਤੇ ਉਮਰ ਆਉਣ ਵਾਲੀ ਹੈ, ਚਾਰ ਚਾਰ ਛਿਆਹਠ ਦਾ ਜਨਮ ਹੈ ਮੇਰਾ। ਇਹ Baba ਜੀ ਨੇ, ਗੁਰਤੇਜ Singh ਜੀ ਨੇ ਵੀ ਮੇਰੇ ਨਾਲ ਬਹੁਤ ਸੇਵਾ ਕਰਵਾਈ ਹੈ ਸੰਤਾਂ ਦੀ, ਸਵਾਮੀ ਜੀ ਦੀ। ਇਹਨਾਂ ਨੇ ਛੋਟੀ ਜਿਹੀ ਗੱਲ ਨਹੀਂ ਹੈ, ਬਹੁਤ ਵੱਡੀ ਹਸਤੀ ਹੈ। ਇਹ ਆਪਣੇ ਜਿਹੜੇ ਹੁਣ ਸੈਕਟਰੀਏਟ ਨਾ ਦੇਖੋ ਸਟੇਜ ਸੰਭਾਲਦੇ ਨੇ, ਕਿੱਡਾ ਇਹਨਾਂ ਦਾ ਦਿਮਾਗ ਹੈ। ਇਹ ਗੁਰੂ ਜੀ ਨੇ ਇਸ਼ਾਰਾ ਕਰਕੇ ਸਾਡਾ ਜੱਥਾ ਬਣਾਤਾ ਸੀ ਵੀ Kirtan ਕਰਿਆ ਕਰੋ, ਕਲਯੁਗ ਦੇ ਵਿੱਚ ਪ੍ਰਧਾਨ ਹੈ। ਇਉਂ ਕਹਿੰਦੇ Sant ਕਹਿੰਦੇ ਸੁਣਾਓ ਫਿਰ ਦੋ ਧਾਰਨ ਸੰਗਤੇ, ਉਹ ਮੈਂ ਸੁਣਾ ਕੇ ਬਸ ਆਪਣੇ ਵੱਲੋਂ ਮੈਂ ਛੁੱਟੀ ਲਵਾਂਗਾ। ਪਰ ਮੈਂ ਕਹਿੰਦਾ ਵੀ ਤੁਸੀਂ ਅੰਤਰਮੁਖ ਬਿਰਤੀ ਕਰਕੇ ਜਰਾ ਕੁ ਗੁਰ ਕੀ ਮੂਰਤ ਮਨ ਮੇ ਧਿਆਨ, ਗੁਰ ਕਾ ਸ਼ਬਦ ਮੰਤਰ ਮਨ ਮਾਨ। ਫਿਰ ਕਹਿੰਦੇ ਗੁਰ ਕੀ ਮੂਰਤ ਹਿਰਦੇ ਬਸਾਏ, ਜੋ ਇੱਛੇ ਸੋਈ ਫਲ ਪਾਏ। ਇਹ ਜਿੰਨੀਆਂ ਦਾਤਾਂ, ਜਿੰਨੀਆਂ ਜੋ ਵੀ ਲੈਣਾ ਸੀ ਆਪਣੇ ਇਹਨਾਂ ਸੰਤਾਂ ਨੇ ਸਵਾਮੀ ਜੀ ਤੋਂ ਪਿਆਰ ਪਾ ਕੇ ਲਈਆਂ ਨੇ, ਬਹੁਤ ਪਿਆਰ ਦੇ ਨਾਲ ਅਸੀਂ ਸੁਣਦੇ ਰਹਿੰਦੇ ਸੀ। ਕਹਿੰਦੇ ਫਿਰ ਸੁਣਾਓ ਜੀ। ਫਿਰ ਲਓ ਜੀ, ਕਹਿੰਦੇ ਲਾ ਦੇਣਾ। ਸਾਰੀਆਂ ਸੰਗਤਾਂ ਜਿੰਨੀਆਂ ਸੰਤਾਂ ਦੇ ਨਾਲ ਆਉਂਦੀਆਂ ਉਸ ਸਮੇਂ ਸੰਗਤੇ, ਵਾਹ ਵਾਹ ਵਾਹ, ਦਰਗਾਹ ਦੇ ਵਿੱਚ ਬਾਜੇ ਵੱਜ ਜਾਂਦੇ ਸੀ, ਰਣ ਸਿੰਘੇ ਵਜਾਉਂਦੇ ਆਉਣਾ ਉੱਥੋਂ ਪਿੰਡ ਤੋਂ ਤੁਰ ਕੇ ਨੰਗੇ ਪੈਰੀ ਆਪਣੇ ਸੰਤਾਂ ਨੇ, ਇਹਨਾਂ ਮੁਨੀ ਜੀ ਨੇ ਆਪਣੇ ਵੱਡੇ ਮਹਾਰਾਜ ਸਵਾਮੀ ਜੀ ਦੇ ਦਰਸ਼ਨਾਂ ਵਾਸਤੇ ਆਉਂਦੇ ਸੀ ਜਦੋਂ Sant ਸੁਆਮੀ ਨਮੋਨਾਥ ਜੀ ਮਹਾਰਾਜ ਵਾਸਤੇ। ਇਹ ਜੇ ਆਪਾਂ ਟਾਈਮ ਲਾਈਏ ਬਹੁਤ ਜਨਮੇ ਲੱਗ ਜਾਣਗੇ, ਇਹਨਾਂ ਦੀ ਸਿਫਤ ਨਹੀਂ ਮੁੱਕਣੀ ਸੰਗਤੇ।
ਤੇ ਫਿਰ ਚਲੋ ਕਹਿੰਦੇ ਦੋ ਧਾਰਨਾ ਉਹੀ ਸੁਣਾ ਦਿਓ ਜਿਹੜੀਆਂ ਅੰਤਿਮ ਸਮੇਂ ਲਾਈਆਂ ਸੀ। ਇੱਥੇ ਮੈਨੂੰ ਕਹਿੰਦੇ ਤੇ ਵੀ ਬਹੁਤ ਸੋਹਣਾ Kirtan ਕਰਦੇ ਜਾਂਦੇ ਸੀਗੇ ਜੀ Sant. ਅੱਛਾ, ਕਹਿੰਦੇ ਲਾ ਦੇਣ ਵਾਲਾ ਸੰਗਤ ਤੇ ਕਹਿੰਦੇ ਬੈਠੋ ਇੱਕ ਮਨ ਚਿੱਤ ਹੋ ਕੇ। ਉਹ ਉਸ ਸਮੇਂ ਦਾ ਇਹ ਸ਼ਬਦ ਹੈ ਜਿਸ ਸਮੇਂ Sant ਬਾਬਾ ਕਿਰਪਾ Singh ਜੀ ਨੂੰ ਸੰਸਕਾਰ ਕਰਨ ਵਾਸਤੇ ਲੈ ਜਾ ਰਹੇ ਸੀ ਰੋਹੀਸਰ ਵਿਖੇ। ਆਪਣੇ ਉੱਥੋਂ ਸ਼ੁਰੂ ਕੀਤਾ ਅਰਦਾਸ ਕਰਕੇ ਆਪਣੇ ਗੇਟ ਤੋਂ ਉੱਥੇ ਸੱਚੇ ਪਾਤਸ਼ਾਹ ਦੇ ਚਰਨ ਜਿੱਥੇ ਪੈਂਦੇ ਚੋਬਦਾਰਾਂ ਵਿਖੇ ਡਿਉਢੀ ਤੋਂ ਉੱਥੋਂ ਸ਼ੁਰੂ ਕਰਿਆ। ਕੀ ਕਰਿਆ ਉਹਨਾਂ ਨੇ? ਸਾਰਿਆਂ ਨੇ ਬੋਲਣਾ, ਬਸ ਦੋ ਸ਼ਬਦ ਨੇ ਇਹ, ਪਹਿਲਾਂ ਜਾਂਦੇ ਹੋਏ ਲਾ ਲਓ, ਫਿਰ ਮੁੜਦੇ ਹੋਏ ਲਾ ਲੈਣਾ। ਕਰਕੇ ਮਨੋਰਥ ਪੂਰੇ ਮੇਰਾ ਸਤਿਗੁਰ ਆਪਣੇ ਘਰ ਚੱਲਿਆ। ਕਰਕੇ ਮਨੋਰਥ ਪੂਰੇ ਮੇਰਾ ਸਤਿਗੁਰ ਆਪਣੇ ਘਰ ਚੱਲਿਆ।
ਕਰਕੇ ਮਨੋਰਥ ਪੂਰੇ ਮੇਰਾ ਸਤਿਗੁਰ ਆਪਣੇ ਘਰ ਚੱਲਿਆ। ਕਰਕੇ ਮਨੋਰਥ ਪੂਰੇ ਮੇਰਾ ਸਤਿਗੁਰ ਆਪਣੇ ਘਰ, ਕਰਕੇ ਮਨੋਰਥ ਪੂਰੇ
ਹਾਂ, ਕਰਕੇ ਮਨੋਰਥ ਪੂਰੇ ਮੇਰਾ ਸਤਿਗੁਰ ਆਪਣੇ, ਕਰਕੇ ਮਨੋਰਥ ਪੂਰੇ ਮੇਰਾ ਸਤਿਗੁਰ ਆਪਣੇ ਘਰ ਚੱਲਿਆ।
ਕਰਕੇ ਮਨੋਰਥ ਪੂਰੇ ਮੇਰਾ ਸਤਿਗੁਰ ਆਪਣੇ ਘਰ ਚੱਲਿਆ। ਕਰਕੇ ਮਨੋਰਥ ਪੂਰੇ ਮੇਰਾ ਸਤਿਗੁਰ ਆਪਣੇ ਘਰ ਚੱਲਿਆ। ਕਰਕੇ ਮਨੋਰਥ ਪੂਰੇ ਮੇਰਾ
ਇਹ ਸ਼ਬਦ ਉਹਨਾਂ ਨੇ ਪਿਆਰ ਦੇ ਨਾਲ ਪੜ੍ਹਿਆ। ਔਰ ਸੰਗਤੇ ਥੋੜਾ ਥੋੜਾ ਮੀਂਹ ਪੈਂਦਾ ਸੀ, ਝੜੀ ਲੱਗੀ ਹੋਈ ਸੀ, ਝਿਮ ਝਿਮ ਬਰਸੈ ਅੰਮ੍ਰਿਤ ਧਾਰਾ ਰਾਮ। ਉਸ ਸਮੇਂ ਸੰਤਾਂ ਦੇ ਫੁਲਕਾਰੀ ਪਾਈ ਹੋਈ ਸੀ, ਮੇਰੀਆਂ ਅੱਖਾਂ ਮੈਂ ਕਿਵੇਂ ਦੱਸਾਂ ਤੁਹਾਨੂੰ ਸੰਗਤੇ, ਉਹ ਤਾਂ ਬਹੁਤ ਆਕਾਸ਼ਾਂ ਬਕੁੰਠਾਂ ਵਿੱਚੋਂ ਆਏ ਹੋਏ ਸੀਗੇ। ਔਰ ਇੰਨੀਆਂ ਬੋਰੀਆਂ ਭਰੀਆਂ ਪਈਆਂ ਰੰਗ ਬਰੰਗੀਆਂ, ਕਾਹਦੀਆਂ? ਪੈਸਿਆਂ ਦੀਆਂ, ਵੀ ਭਗਵਾਨ ਕੱਢਣਾ ਖਿੱਲਾਂ ਪੈਸੇ ਅਸੀਂ ਚੁਗਦੇ ਗਏ ਹਾਂ। ਰੋਹੀਸਰ ਦੋ ਕਿਲੋਮੀਟਰ ਆ ਉੱਥੋਂ, ਸਿਰੇ ਤੱਕ ਮਾਇਆ ਨਹੀਂ ਮੁੱਕਣ ਦਿੱਤੀ ਇਹਨਾਂ ਸੰਤਾਂ ਨੇ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਮੁੱਠੀ ਨਵੀਂ ਤੋਂ ਨਵੀਂ ਮੁੱਠੀ ਫੜ ਵੀ ਫੜ ਵੀ ਮੇਰੇ ਗੁਰੂ ਜੀ ਦਾ, ਮੇਰੇ ਗੁਰੂ ਜੀ ਦਾ ਭਗਵਾਨ ਹੈ। ਬਹੁਤ ਬਰਾਗ ਨਾਲ ਗਏ ਔਰ ਫਿਰ ਉੱਥੇ ਸੰਸਕਾਰ ਕੀਤਾ, ਜਪਜੀ Sahib ਦਾ ਪਾਠ ਕੀਤਾ, Kirtan ਸੋਹਿਲੇ ਦਾ ਪਾਠ ਕੀਤਾ, ਅਰਦਾਸ ਕੀਤੀ ਤੇ ਫਿਰ ਹੁਣ ਚਾਲੇ ਪਾ ਦਿੱਤੇ। ਆਉਂਦੇ ਹੋਇਆਂ ਫਿਰ ਇਹ ਸ਼ਬਦ ਪੜ੍ਹਿਆ ਉਹਨਾਂ ਨੇ।
ਹੋ ਗਏ ਮਨੋਰਥ ਪੂਰੇ ਭਾਗਾਂ ਵਾਲਿਆਂ ਦੇ, ਹੋ ਗਏ ਮਨੋਰਥ ਪੂਰੇ ਭਾਗਾਂ ਵਾਲਿਆਂ ਦੇ,
ਹੋ ਗਏ ਮਨੋਰਥ ਪੂਰੇ ਭਾਗਾਂ ਵਾਲਿਆਂ ਦੇ, ਹੋ ਗਏ ਮਨੋਰਥ ਪੂਰੇ ਭਾਗਾਂ ਵਾਲਿਆਂ ਦੇ, ਹੋ ਗਏ ਮਨੋਰਥ ਪੂਰੇ ਭਾਗਾਂ ਵਾਲਿਆਂ ਦੇ, ਹੋ ਗਏ ਮਨੋਰਥ ਪੂਰੇ ਭਾਗਾਂ ਵਾਲਿਆਂ ਦੇ।
ਹਾਂਜੀ, ਹੋ ਗਏ ਮਨੋਰਥ ਪੂਰੇ ਭਾਗਾਂ ਵਾਲਿਆਂ ਦੇ, ਹੋ ਗਏ ਮਨੋਰਥ ਪੂਰੇ ਭਾਗਾਂ ਵਾਲਿਆਂ ਦੇ,
ਹੋ ਗਏ ਮਨੋਰਥ ਪੂਰੇ ਭਾਗਾਂ ਵਾਲਿਆਂ ਦੇ, ਹੋ ਗਏ ਮਨੋਰਥ ਪੂਰੇ ਭਾਗਾਂ ਵਾਲਿਆਂ ਦੇ, ਹੋ ਗਏ ਮਨੋਰਥ ਪੂਰੇ ਭਾਗਾਂ ਪੂਰੇ ਭਾਗਾਂ ਵਾਲਿਆਂ।
ਇਉਂ ਸੰਗਤੇ ਸਵਾਮੀ ਜੀ ਤਾਂ ਬਹੁਤ ਪਿਆਰ ਨਾਲ ਉਹਨਾਂ ਨੂੰ ਬਿਠਾਉਂਦੇ, ਅੰਨ ਪਾਣੀ ਛਕਾਉਂਦੇ। ਜਿਹੜੀ ਖਾਸ ਗੱਲ ਸੀਗੀ, ਕਹਿੰਦੇ Sant ਜੀ ਤੁਹਾਡੇ ਤੋਂ ਬਿਨਾਂ ਕੋਈ ਸਾਨੂੰ ਰੂਹ ਦੀ ਖੁਰਾਕ ਦਿੰਦਾ ਨਹੀਂ, ਆਹ ਜਿਸਮ ਦੀ ਖੁਰਾਕ ਤਾਂ ਬਥੇਰੀ ਮਿਲੀ ਜਾਂਦੀ ਹੈ, ਪਰ ਆਹ ਜਿਹੜਾ ਤੁਸੀਂ ਸੁਣਾਉਣਾ ਆਪਣੇ ਮੁਖਾਰਵਿੰਦ ਤੋਂ ਇਹ ਨਹੀਂ ਮਿਲਦਾ। ਇਸੇ ਕਰਕੇ Sant ਸੰਗਤੇ ਸਵਾਮੀ ਜੀ ਦੀ ਮਹਿਮਾ ਇਉਂ ਗਾਉਂਦਿਆਂ ਗਾਉਂਦਿਆਂ ਦਰਸ਼ਨ ਕਰਕੇ ਵਾਪਸ ਆ ਜਾਂਦੇ। ਆਓ ਹੀ ਸੂਈ ਧਾਰਨਾ ਪੜ੍ਹੀਏ ਤੇ ਸਮਾਪਤ ਕਰੀਏ ਜੀ। Sant ਬਣਾ ਲੈ ਗਹਿਣਾ ਓਏ ਮਨ, Sant ਬਣਾ ਲੈ, Sant ਬਣਾ ਲੈ ਗਹਿਣਾ ਓਏ ਮਨ, Sant ਬਣਾ ਲੈ ਗਹਿਣਾ।
Sant ਬਣਾ ਲੈ ਗਹਿਣਾ ਓਏ ਮਨ, Sant ਬਣਾ ਲੈ ਗਹਿਣਾ, Sant ਬਣਾ ਲੈ ਗਹਿਣਾ ਓਏ ਮਨ, Sant ਬਣਾ ਲੈ ਗਹਿਣਾ, Sant ਬਣਾ ਲੈ ਗਹਿਣਾ ਓਏ ਮਨ, Sant ਬਣਾ ਲੈ ਗਹਿਣਾ ਓਏ ਮਨ, Sant.
ਇਹ ਕੰਮ ਦਰਗਾਹ ਵਿੱਚ ਆ ਜੂਗਾ, ਕੰਮ ਦਰਗਾਹ ਵਿੱਚ, ਕੰਮ ਦਰਗਾਹ ਵਿੱਚ ਆ ਜੂਗਾ, ਕੰਮ ਦਰਗਾਹ ਵਿੱਚ ਆ ਜੂਗਾ।
ਕੰਮ ਦਰਗਾਹ ਵਿੱਚ ਆ ਜੂਗਾ, ਕੰਮ ਦਰਗਾਹ ਵਿੱਚ ਆ ਜੂਗਾ, ਉਹ ਕੰਮ ਦਰਗਾਹ ਵਿੱਚ ਆ ਜੂਗਾ, ਦਰਗਾਹ ਵਿੱਚ ਆ ਜੂਗਾ।
ਇਹ ਕੰਮ ਦਰਗਾਹ ਵਿੱਚ ਆ ਜੂਗਾ, ਕੰਮ ਦਰਗਾਹ ਵਿੱਚ, ਕੰਮ ਦਰਗਾਹ ਵਿੱਚ ਆ ਜੂਗਾ, ਕੰਮ ਦਰਗਾਹ ਵਿੱਚ ਆ ਜੂਗਾ।
ਕੰਮ ਦਰਗਾਹ ਵਿੱਚ ਆ ਜੂਗਾ, ਕੰਮ ਦਰਗਾਹ ਵਿੱਚ ਆ ਜੂਗਾ, ਕੰਮ ਦਰਗਾਹ ਵਿੱਚ ਆ।
Sant ਬਣਾ ਲੈ ਗਹਿਣਾ ਓਏ ਮਨ ਕੰਮ ਦਰਗਾਹ ਵਿੱਚ, Sant ਬਣਾ ਲੈ ਗਹਿਣਾ ਓਏ ਮਨ ਕੰਮ ਦਰਗਾਹ ਵਿੱਚ ਆ ਜੂਗਾ।
Sant ਬਣਾ ਲੈ ਗਹਿਣਾ ਓਏ ਤੇਰੇ ਕੰਮ ਦਰਗਾਹ ਵਿੱਚ ਆ ਜੂ। Sant ਬਣਾ ਲੈ ਗਹਿਣਾ ਓਏ ਤੇਰੇ ਕੰਮ ਦਰਗਾਹ ਵਿੱਚ ਆ ਜੂ। Sant ਬਣਾ ਲੈ ਗਹਿਣਾ ਓਏ ਤੇਰੇ, Sant ਬਣਾ ਲੈ ਗਹਿਣਾ ਓਏ।
ਹਾਂਜੀ, Sant ਸਰਨ ਜੋ ਜਨ ਪਰੈ ਸੋ ਜਨ ਉਧਰਨ।
ਹਾਲ।
Sant ਕੀ ਨਿੰਦਾ ਨਾਨਕਾ ਬਹੁਰ ਬਹੁਰ Avtar. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।